ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਕਣਕ ਵੱਢਣ ਤੋਂ ਬਾਅਦ ਜ਼ਿਮੀਂਦਾਰਾਂ ਦੇ ਵੱਲੋਂ ਅਚਾਰ ਦੇ ਲਈ ਬਹੁਤ ਵੱਡੇ ਏਰੀਏ ਦੇ ਵਿੱਚ ਮੱਕੀ ਦੀ ਬਿਜਾਈ ਹੁਣ ਕੀਤੀ ਜਾਂਦੀ ਹੈ। ਹੁਣ ਕਣਕ ਵੱਢੀ ਜਾਊਗੀ ਜ਼ਿਮੀਂਦਾਰਾਂ ਨੇ, ਤੁਸੀਂ ਦੇਖੋ ਕਿਸ ਤਰ੍ਹਾਂ ਵੱਡੇ ਏਰੀਏ 'ਚ ਮੱਕੀ ਲਾ ਦੇਣੀ ਆ। ਜਿੱਧਰ ਦੇਖੋ ਮੱਕੀ ਮੱਕੀ ਦਿਖਾਈ ਦਿੰਦੀ ਹੁੰਦੀ ਆ। ਫਿਰ ਪਿਛਲੇ ਪੰਜ ਚਾਰ ਸਾਲਾਂ ਤੋਂ ਇਹ ਰੁਝਾਨ ਕਾਫੀ ਜ਼ਿਆਦਾ ਜ਼ੋਰ ਫੜ ਗਿਆ, ਕਿਉਂਕਿ ਜਿਹੜਾ ਝੋਨੇ ਤੇ ਕਣਕ ਦੇ ਵਿਚਾਲੇ ਸਮਾਂ ਬਚਦਾ, ਦੋ ਢਾਈ ਮਹੀਨੇ ਦਾ ਸਮਾਂ ਬਚ ਜਾਂਦਾ। ਜ਼ਿਮੀਂਦਾਰ ਸੋਚਦਾ ਵੀ ਇਹ ਦੋ ਢਾਈ ਮਹੀਨੇ ਦੇ ਵਿੱਚ ਕੋਈ ਆਪਾਂ ਫਸਲ ਲੈ ਲਈਏ ਤਾਂ ਕਿ ਜਿਹੜੀ ਝੋਨੇ ਦੀ ਫਸਲ ਦਾ ਖਰਚਾ ਫਰਚਾ ਨਿਕਲ ਆਵੇ। ਕਿਸੇ ਹੱਦ ਤੱਕ ਤਾਂ ਇਹ ਗੱਲ ਠੀਕ ਵੀ ਆ ਵੀ ਚਲੋ ਆਪਣੇ ਕੋਲੇ ਵਿੱਚ ਵਿਚਾਲੇ ਜੋ ਸਮਾਂ ਬਚਿਆ, ਖੇਤ ਖਾਲੀ ਹੈ, ਉਹ ਤੋਂ ਆਪਾਂ ਕੋਈ ਫਸਲ ਲੈ ਲਈ। ਪਰ ਜੇ ਲੌਂਗ ਟਰਮ ਦੇ ਬਾਰੇ ਆਪਾਂ ਸੋਚਦੇ ਹਾਂ ਤਾਂ ਇਹ ਕੋਈ ਜ਼ਿਆਦਾ ਫਾਇਦੇਮੰਦ ਸੌਦਾ ਨਹੀਂ ਹੈਗਾ, ਨੁਕਸਾਨ ਵਾਲਾ ਹੀ ਸੌਦਾ। ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਆਪਾਂ ਬਹੁਤ ਵੱਡਾ ਜਿਹੜਾ ਨੁਕਸਾਨ ਕਰਕੇ ਜਾਵਾਂਗੇ, ਕਿਉਂਕਿ ਪਾਣੀ ਦਾ ਲੈਵਲ ਕਿਤੇ ਖੜ੍ਹ ਹੀ ਨਹੀਂ ਰਿਹਾ। ਹੁਣ ਤੁਸੀਂ ਦੇਖਿਓ, ਕਣਕ ਵੱਢਣ ਤੋਂ ਬਾਅਦ ਇੱਕਦਮ ਜ਼ਿਮੀਂਦਾਰਾਂ ਨੇ ਮੱਕੀ ਲਾ ਦੇਣੀ ਆ, ਮੋਟਰਾਂ ਫਿਰ ਦਿਨ ਰਾਤ ਚੱਲਦੀਆਂ ਨੇ। ਜ਼ਿਮੀਂਦਾਰ ਇਹ ਸੋਚ ਕੇ ਵੀ ਜਿੰਨੀ ਜ਼ਰੂਰਤ ਆ ਉਨੀ ਨਹੀਂ, ਲਗਾਤਾਰ ਆਟੋਮੈਟਿਕ ਲੱਗੇ ਹੋਏ ਨੇ ਅਤੇ ਲਗਾਤਾਰ ਮੋਟਰਾਂ ਚੱਲੀ ਜਾਂਦੀਆਂ ਨੇ, ਕਿਉਂਕਿ ਦੋ ਢਾਈ ਮਹੀਨੇ ਅੱਗੇ ਸਮਾਂ ਹੁੰਦਾ ਸੀ ਜਦੋਂ ਖੇਤ ਖਾਲੀ ਸੀ, ਵਾਹ ਵਾਹ ਕੇ ਆਪਾਂ ਛੱਡ ਦਿੰਦੇ ਸੀ, ਧੁੱਪ ਲਵਾਉਂਦੇ ਸੀਗੇ ਅਤੇ ਖੇਤ ਨੂੰ ਵੀ ਐਨਰਜੀ ਮਿਲਦੀ ਸੀ, ਖੇਤ ਦੇ ਵਿੱਚ ਤਾਕਤ ਬਣਦੀ ਸੀਗੀ, ਵਾਇਰਸ ਵਗੈਰਾ ਖਤਮ ਹੁੰਦੇ ਸੀ। ਪਰ ਹੁਣ ਇਸ ਤਰ੍ਹਾਂ ਦਾ ਕੋਈ ਆਪਾਂ ਬਹੁਤ ਘੱਟ ਏਰੀਆ ਛੱਡਦੇ ਹਾਂ, ਜ਼ਿਆਦਾ ਏਰੀਆ ਦੇ ਵਿੱਚ ਮੱਕੀ ਲਾ ਦਿੰਦੇ ਹਾਂ। ਅਤੇ ਜਿਹੜਾ ਇਹਦਾ ਆਰਥਿਕ ਫਾਇਦਾ ਕੀ ਹੋਣਾ ਆਪਾਂ ਨੂੰ, ਉਹਦੇ ਉਲਟ ਜਿਹੜਾ ਨੁਕਸਾਨ ਵੀ ਹੋਣੇ ਸ਼ੁਰੂ ਹੋ ਗਏ। ਮੱਕੀ 'ਚੋਂ ਜਿੰਨੀ ਕੁ ਆਪਾਂ ਨੂੰ ਬਚਤ ਹੁੰਦੀ ਆ, ਉਨੀ ਕੁ ਆਪਣਾ ਤੂੜੀ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਤੁਸੀਂ ਦੇਖੋ ਤੂੜੀ ਦੋ ਸੌ ਰੁਪਏ ਕੁਇੰਟਲ ਤੱਕ ਨੂੰ ਕੋਈ ਲੈਣ ਨੂੰ ਤਿਆਰ ਨਹੀਂ, ਕਿਉਂਕਿ ਵੱਡੀ ਪੱਧਰ 'ਤੇ ਮੱਕੀ ਦਾ ਅਚਾਰ ਬਣ ਜਾਂਦਾ। ਅਚਾਰ ਬਣਾਉਣ ਵਾਲੇ ਬਹੁਤ ਸਾਰੇ ਯੂਨਿਟ ਨੇ ਅਤੇ ਫਿਰ ਉਹ ਅਚਾਰ ਵੇਚਦੇ ਨੇ, ਅਤੇ ਜਿਨ੍ਹਾਂ ਨੂੰ ਤੂੜੀ ਵਗੈਰਾ ਦੀ ਲੋੜ ਆ ਉਹ ਅਚਾਰ ਖਰੀਦ ਲੈਂਦੇ ਨੇ ਅਤੇ ਤੂੜੀ ਦੇ ਰੇਟ ਥੱਲੇ ਆਈ ਜਾਂਦੇ ਨੇ। ਆਪਾਂ ਨੂੰ ਉਹਦੇ ਵਿੱਚ ਕੋਈ ਬਹੁਤ ਵੱਡਾ ਲਾਹਾ ਨਹੀਂ ਹੋਇਆ, ਕੋਈ ਜ਼ਿਆਦਾ ਫਾਇਦਾ ਨਹੀਂ ਹੋਇਆ। ਹਾਂ, ਜੇ ਆਪਾਂ ਮੱਕੀ ਬੀਜਣੀ ਆ ਆਪਣੀ ਘਰ ਦੀ ਜ਼ਰੂਰਤ ਵਾਸਤੇ, ਆਪਾਂ ਮੱਕੀ ਬੀਜ ਸਕਦੇ ਹਾਂ। ਆਪਾਂ ਪੰਜ ਸੱਤ ਡੰਗਰ ਰੱਖੇ ਨੇ, ਅਚਾਰ ਬਣਾਉਣਾ ਤਾਂ ਮੱਕੀ ਤੁਸੀਂ ਬੀਜ ਲਓ। ਬਾਕੀ ਜਿਹੜਾ ਇਸ ਵੇਲੇ ਦਾ ਅਚਾਰ ਬਣਾਇਆ ਹੋਇਆ ਉਹ ਜ਼ਿਆਦਾ ਫਾਇਦੇਮੰਦ ਨਹੀਂ, ਡੰਗਰਾਂ ਦੇ ਵਾਸਤੇ ਨੁਕਸਾਨਦੇਹ ਆ, ਕਿਉਂਕਿ ਇਹ ਤਾਂ ਬਹੁਤ ਘੱਟ ਜ਼ਿਮੀਂਦਾਰ ਜਾਣਦੇ ਨੇ। ਅਚਾਰ ਦੇ ਵਿੱਚ ਬਹੁ ਜਿਹੜਾ ਅਚਾਰ ਆਪਾਂ ਕਣਕ ਵੱਢ ਕੇ ਪਾਵਾਂਗੇ, ਜਦੋਂ ਇਹਨੂੰ ਜੁਲਾਈ ਦੇ ਮਹੀਨੇ ਦੇ ਵਿੱਚ ਆਪਾਂ ਅਚਾਰ ਬਣਾਉਂਦੇ ਹਾਂ, ਕਿਉਂਕਿ ਜੁਲਾਈ ਦੇ ਮਹੀਨੇ 'ਚ ਇਹ ਮੱਕੀ ਬਣਦੀ ਆ ਜਾ ਕੇ, ਅੱਧੀ ਜੁਲਾਈ ਦੇ ਨੇੜੇ ਤੇੜੇ ਅਚਾਰ ਪਾਉਂਦੇ ਹਾਂ ਆਪਾਂ, ਉਸ ਵੇਲੇ ਬਾਰਿਸ਼ਾਂ ਦਾ ਪੂਰਾ ਮੌਸਮ ਹੁੰਦਾ। ਆਪਾਂ ਕਈ ਵਾਰੀ ਮੀਂਹ ਪੈਂਦੇ ਦੇ ਵਿੱਚ ਹੀ ਜਿਹੜੀ ਮੱਕੀ ਵੱਢਦੇ ਹਾਂ ਅਤੇ ਉਸੇ ਤਰ੍ਹਾਂ ਹੀ ਅਚਾਰ ਜ਼ਿਮੀਂਦਾਰ ਦੱਬੀ ਜਾਂਦੇ ਨੇ। ਅਤੇ ਉਹਦਾ ਤੁਸੀਂ ਦੇਖੋ ਵੀ ਕਿਉਂਕਿ ਉਸ ਵੇਲੇ ਜਿਹੜਾ ਮੌਸਮ ਦੇ ਵਿੱਚ ਵੀ ਬਹੁਤ ਜ਼ਿਆਦਾ ਸਿੱਲ ਹੁੰਦੀ ਹੈ ਅਤੇ ਦੂਜਾ ਉੱਪਰੋਂ ਪਾਣੀ ਵਗੈਰਾ ਪਈ ਜਾਂਦਾ ਉਹਦੇ 'ਚ, ਅਤੇ ਅਚਾਰ ਦੇ ਵਿੱਚ ਫੰਗਸ ਬਣ ਜਾਂਦੀ ਹੈ ਜਿਹੜੀ ਬਹੁਤ ਜ਼ਿਆਦਾ ਨੁਕਸਾਨਦੇਹ ਹੁੰਦੀ ਹੈ। ਜਿਹੜਾ ਸਹੀ ਮਾਇਨਿਆਂ 'ਚ ਅਚਾਰ ਅਚਾਰ ਦਾ ਸਮਾਂ ਹੁੰਦਾ, ਜਿਹੜੀ ਆਪਾਂ ਫਰਵਰੀ ਜਾਂ ਮਾਰਚ ਮਹੀਨੇ ਦੇ ਵਿੱਚ ਮੱਕੀ ਬੀਜਦੇ ਹਾਂ, ਉਹਦੇ ਨਾਲ ਸਹੀ ਤਰੀਕੇ ਅਚਾਰ ਬਣਦਾ, ਕਿਉਂਕਿ ਉਹ ਜਿਹੜੀ ਮੱਕੀ ਆਪਾਂ ਜੂਨ ਦੇ ਮਹੀਨੇ ਦੇ ਵਿੱਚ ਉਹਦਾ ਅਚਾਰ ਬਣਦਾ। ਉਸ ਵੇਲੇ ਵਰਖਾ ਵਗੈਰਾ ਦਾ ਵੀ ਕੁਛ ਜ਼ਿਆਦਾ ਨਹੀਂ ਹੁੰਦਾ ਅਤੇ ਮੌਸਮ ਦੇ ਵਿੱਚ ਸਿੱਲ ਨਹੀਂ ਹੁੰਦੀ, ਕਿਉਂਕਿ ਹਾਈ ਟੈਂਪਰੇਚਰ ਹੁੰਦਾ, ਮੌਸਮ ਵਿੱਚ ਸਿੱਲ ਨਹੀਂ ਹੁੰਦੀ ਅਤੇ ਉਹਦਾ ਜਿਹੜਾ ਅਚਾਰ ਪੂਰਾ ਵਧੀਆ ਬਣਦਾ ਅਤੇ ਉਹ ਇੱਕ ਚੰਗਾ ਅਚਾਰ ਹੈ। ਉਹਦੇ ਵਾਸਤੇ ਆਪਾਂ ਉਹ ਪਸ਼ੂਆਂ ਨੂੰ ਪਾ ਸਕਦੇ, ਉਹਦਾ ਫਾਇਦਾ ਹੈ, ਨੁਕਸਾਨ ਨਹੀਂ। ਪਰ ਜਿਹੜਾ ਜਿਹੜਾ ਆਪਾਂ ਹੁਣ ਤਰੀਕਾ ਅਪਣਾਇਆ ਹੋਇਆ, ਇਹਦੇ ਨਾਲ ਇਹ ਜ਼ਰੂਰ ਹੈਗਾ ਵੀ ਆਪਾਂ ਨੂੰ ਥੋੜ੍ਹਾ ਬਾਹਲਾ ਪੈਸੇ ਵੱਟੇ ਜਾਂਦੇ ਆ ਅਤੇ ਚਾਰ ਪੈਸੇ ਆਪਣਾ ਉਹਦੇ ਵਿੱਚ ਕੰਮ ਆ ਜਾਂਦੇ ਨੇ। ਬਿਜਾਈ ਵੇਲੇ ਝੋਨਿਆਂ ਦੀ ਲੇਬਰ ਦੇਣੇ ਜਾਂ ਹੋਰ ਆਪਾਂ ਖਰਚੇ ਕਰਨੇ ਨੇ, ਆਪਣੇ ਕੋਲ ਕੰਮ ਆ ਜਾਂਦੇ ਨੇ। ਪਰ ਇਹਦੇ ਜਿਹੜੇ ਲੰਮੇ ਸਮੇਂ ਦੇ ਰਿਜ਼ਲਟ ਨੇ, ਉਹ ਆਪਾਂ ਨਹੀਂ ਸੋਚਦੇ। ਉਹਨਾਂ ਨੂੰ ਜ਼ਰੂਰ ਆਪਾਂ ਨੂੰ ਸੋਚ ਕੇ ਚੱਲਣਾ ਚਾਹੀਦਾ। ਜੇ ਆਪਾਂ ਨੂੰ ਹੁਣ ਜ਼ਰੂਰਤ ਆ, ਆਪਾਂ ਘਰ ਦੀ ਜ਼ਰੂਰਤ ਜਿੰਨਾ ਅਚਾਰ ਬਣਾ ਸਕਦੇ ਹਾਂ, ਨਹੀਂ ਤਾਂ ਤੁਸੀਂ ਜਿਹੜਾ ਅਚਾਰ ਦਾ ਸਹੀ ਸਮਾਂ ਉਸੇ ਵੇਲੇ ਹੀ ਅਚਾਰ ਪਾਉਣਾ ਚਾਹੀਦਾ। ਉਹਦਾ ਜੇ ਫਾਇਦੇ ਦੀ ਥਾਂ ਤੇ ਨਹੀਂ ਤਾਂ ਉਲਟ ਨੁਕਸਾਨ ਹੋ ਜਾਂਦੇ ਨੇ। ਸੋ ਜ਼ਿਮੀਂਦਾਰਾਂ ਨੂੰ ਬੇਨਤੀ ਹੈ ਵੀ ਹੁਣ ਮੂਹਰੇ ਜਿਹੜਾ ਸੀਜ਼ਨ ਚੱਲਣਾ, ਕਣਕ ਦੀ ਕਟਾਈ ਹੁਣ ਚੱਲ ਰਹੀ ਹੈ, ਉਸ ਤੋਂ ਬਾਅਦ ਮੱਕੀ ਦੀ ਬਿਜਾਈ ਅਚਾਰ ਦੇ ਵਾਸਤੇ ਹੋਣੀ ਆ। ਸੋਚ ਸਮਝ ਕੇ ਕਰੋ, ਜਿੰਨੀ ਕੁ ਜ਼ਰੂਰਤ ਆ ਉਨੀ ਕੁ ਕਰੋ। ਜਿੰਨੇ ਕੁ ਤੁਹਾਨੂੰ ਅਚਾਰ ਦੀ ਲੋੜ ਆ, ਉਸ ਹਿਸਾਬ ਨਾਲ ਤੁਸੀਂ ਮੱਕੀ ਬੀਜ ਲਓ। ਅਚਾਰ ਦੇ ਵਾਸਤੇ, ਵੇਚਣ ਦੇ ਵਾਸਤੇ ਗੁਰੇਜ਼ ਕਰੋ। ਵੱਡੀ ਪੱਧਰ ਤੇ ਵੱਡੇ ਏਰੀਏ ਦੇ ਵਿੱਚ ਇਹ ਨਾ ਲਾਓ। ਇਹ ਆਪਣੇ ਪੈਰਾਂ ਤੇ ਕੁਹਾੜਾ ਮਾਰਨ ਵਾਲੀ ਗੱਲ ਹੈ। ਇਹ ਖੁਦ ਦੇ ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਆਪਾਂ ਨੁਕਸਾਨ ਕਰ ਰਹੇ ਹਾਂ। ਥੋੜ੍ਹੇ ਸਮੇਂ ਦੇ ਵਾਸਤੇ ਆਪਾਂ ਨੂੰ ਫਾਇਦਾ ਹੋ ਸਕਦਾ, ਪਰ ਜੇ ਆਪਾਂ ਲੌਂਗ ਟਰਮ ਸੋਚਦੇ ਹਾਂ, ਬਹੁਤ ਜ਼ਿਆਦਾ ਨੁਕਸਾਨ ਵਾਲੀ ਗੱਲ ਹੈ। ਪੰਜਾਬ ਦੇ ਵਿੱਚ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਥੱਲੇ ਚਲਿਆ ਗਿਆ ਅਤੇ ਸਰਕਾਰ ਨੇ ਜਿਹੜਾ ਸਮਾਂ ਦਿੱਤਾ ਸੀਗਾ ਝੋਨੇ ਦੀ ਲਵਾਈ ਦਾ ਵੀ ਜਿਹੜਾ ਦਸ ਜੂਨ ਜਾਂ ਪੰਦਰਾਂ ਜੂਨ ਕੀਤਾ ਸੀ, ਉਹ ਇਸੇ ਵਾਸਤੇ ਕੀਤਾ ਸੀ। ਪਰ ਹੁਣ ਚਲੋ ਸਰਕਾਰ ਨੇ ਉਹਨੂੰ ਇੱਕ ਜੂਨ ਤੋਂ ਕਰਤਾ, ਪਰ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਸੋਚ ਸਮਝ ਕੇ ਚੱਲਣਾ, ਤਾਂ ਹੀ ਆਪਾਂ ਨੂੰ ਖੇਤੀ ਦੇ ਵਿੱਚੋਂ ਕੁਝ ਜਿਹੜਾ ਖੱਟਣ ਪੈਣ ਨੂੰ ਮਿਲਣਾ। ਨਹੀਂ ਤਾਂ ਜੇ ਇਸੇ ਤਰ੍ਹਾਂ ਹੀ ਆਪਾਂ ਚੱਲੀ ਜਾਵਾਂਗੇ, ਫਿਰ ਇਹਦਾ ਕੋਈ ਆਪਾਂ ਨੂੰ ਲਾਹਾ ਨਹੀਂ ਹੈਗਾ, ਕੋਈ ਫਾਇਦਾ ਨਹੀਂ ਹੈਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਕਮੈਂਟਾਂ ਦੇ ਵਿੱਚ ਜ਼ਰੂਰ ਤੁਸੀਂ ਗੱਲਬਾਤ ਦੱਸਿਓ ਵੀ ਇਹ ਅਚਾਰ ਬਣਾਉਣਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ, ਮੱਕੀ ਬੀਜਣੀ ਚਾਹੀਦੀ ਹੈ ਇਸ ਸਮੇਂ ਵੱਡੀ ਪੱਧਰ ਦੇ ਉੱਤੇ ਜਾਂ ਨਹੀਂ ਬੀਜਣੀ ਚਾਹੀਦੀ। ਕਮੈਂਟਾਂ 'ਚ ਜ਼ਰੂਰ ਸਾਂਝੀ ਕਰਿਓ ਗੱਲ ਇਹ, ਤਾਂ ਕਿ ਆਪਾਂ ਨੂੰ ਇੱਕ ਦੂਏ ਨਾਲ ਡਿਸਕਸ ਹੋਵੇ, ਪਤਾ ਲੱਗੇ। ਸੋ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।